ਤੇ ਇਹੋ ਹੀ ਕੰਮ ਰਿਹਾ।
ਡੈਡੀ ਜੀ, ਆ ਇੱਕ ਚੀਜ਼ ਸੁਣੋ ਪਹਿਲਾਂ।
ਟਰੈਕਟਰ ਉਸਤਾਦ ਕਿੱਦਾਂ ਖਰਾਬ ਹੋਣਾ ਵਾ? ਟਰੈਕਟਰ 'ਚ ਤੇ ਰੇਤਾ ਪਾਤੀ ਦਲਜੀਤ ਨੇ, ਤੇ ਮੁੜ ਕੇ ਜੋਬਨ ਨੂੰ ਬੁਰਿਆ ਬਣਾਉਣ ਲਈ ਮੈਨੂੰ ਉਹਨਾਂ ਦੇ ਘਰ ਘਲਾਤਾ ਲਵਲੀ ਕੇ।
ਹੁਣ ਸਾਰੇ ਸਬੂਤ ਤੈਨੂੰ ਵਿਖਾਲਤੇ ਆ, ਤੂੰ ਅਜੇ ਵੀ ਯਕੀਨ ਨਹੀਂ ਕਰਨ ਡਈ। ਉਹਨੂੰ ਆਵਾਜ਼ ਤੇ ਮਾਰ।
ਉਹ ਸਬੂਤ ਕੀਤਾ ਸੱਚੇ ਆ ਕਿ ਝੂਠੇ ਆ? ਕੋਈ ਨਹੀਂ, ਮੈਂ ਮਾਰ ਲੈਣੀ ਆਵਾਜ਼, ਉਹ ਸੱਚਾ ਹੀ ਆ।
ਜੋਬਨ ਨੂੰ ਬੁਰਿਆ ਬਣਾਉਣ ਲਈ ਮੈਨੂੰ ਉਹਨਾਂ ਦੇ ਘਰ ਘਲਾਤਾ ਲਵਲੀ ਕੇ।
ਤੂੰ ਮੈਨੂੰ ਬਸ ਇੱਕ ਗੱਲ ਦਾ ਜਵਾਬ ਦੇ ਦੇ ਵੀ ਤੂੰ ਇਹ ਕੰਮ ਕੀਤਾ ਕਿਉਂ? ਮੈਂ ਹੋਰ ਨਹੀਂ ਤੈਨੂੰ ਕੋਈ ਵੀ ਪੁੱਛਣਾ।
ਮੈਂ ਇਹ ਕੰਮ ਨਹੀਂ ਕੀਤਾ, ਉਹ ਬੰਦਾ ਹੈਗਾ ਲਾਲਚੀ।
ਚਲੋ ਠੀਕ ਆ, ਮੈਂ ਮੰਨ ਲੈਣਾ ਇਹਨੇ ਨਹੀਂ ਕੰਮ ਕੀਤਾ। ਇਹਨੂੰ ਕਹੋ ਵੀ ਸਹੁੰ ਖਾ ਮੁੰਡੇ ਦੀ ਫਿਰ।
ਨਹੀਂ, ਕਾਦੀ ਸਹੁੰ ਖਾਣ ਉਹ? ਮੇਰਾ ਮੁੰਡਾ ਵਾਧੂ ਆਇਆ ਵਾ, ਗੱਲ ਤੁਹਾਡੀ ਆਪਸ ਵਿੱਚ ਵਾ।
ਪੱਟੀ ਭਰਾਉਣ ਡਿਆ ਉਹਨੂੰ ਵੀ ਸਾਡੀ ਗੱਲ ਕਰੀ ਹੁਣ।
ਉਹ ਦਲਜੀਤ, ਕਿੱਦਾਂ ਦੀਆਂ ਗੱਲਾਂ ਕਰਨਾ? ਸ਼ਾਹ ਯਾਰ ਤੇਰਾ ਹੋਵੇ ਤੇ ਗੱਲ ਜੋਬਨ ਵੱਲ ਦੀ ਕਰੇ।
ਮੈਨੂੰ ਨਹੀਂ ਜੀ ਅੰਕਲ ਜੀ ਕੋਈ ਇਹ ਗੱਲ ਦਾ ਪਤਾ, ਲਵਲੀ ਦਾ ਟਰੈਕਟਰ ਆ ਤੇ ਜੋਬਨ ਕੋ ਠੀਕ ਹੋਣ ਲਈ ਗਿਆ ਵਾ।
ਸ਼ਾਹ, ਮੇਰੀ ਸੁਣ ਗੱਲ, ਇਹ ਜਿੰਨੀ ਨਿੱਕੀ ਗੱਲ ਤੂੰ ਸਮਝਣ ਡਿਆ ਨਾ, ਇੰਨੀ ਨਿੱਕੀ ਹੈ ਨਹੀਂ ਆ। ਹੁਣ ਗੱਲ ਪਹੁੰਚੀ ਆ ਸਹੁੰਆਂ ਤੇ, ਤੇ ਜਿਹੜੀ ਗੱਲ ਦਾ ਨਿਬੇੜਾ ਹੋਣਾ ਨਾ, ਇੱਥੇ ਨਹੀਂ ਹੋਣਾ, ਗੁਰਦੁਆਰੇ ਜਾ ਕੇ ਹੋਣਾ ਹੀ। ਤੇ ਜੇ ਤੈਨੂੰ ਕੁਛ ਪਤਾ ਵਾ ਤੇ ਇੱਥੇ ਸੱਚ-ਸੱਚ ਦੱਸ ਦੇ, ਨਹੀਂ ਤੇ ਅਸੀਂ ਸਹੁੰ ਚੁਕਾਉਣੀ ਆ ਸਾਰਿਆਂ ਨੂੰ।